ਲੋ ਜੀ ਵਾਹਿਗੁਰੂ, ਆਪਾਂ ਪਹੁੰਚੇ ਹਾਂ ਬਠਿੰਡਾ ਲੇਕ ਤੇ ਅੱਜ ਕਰਾਉਣੇ ਤੁਹਾਨੂੰ ਦਰਸ਼ਨ। ਆ ਗਏ ਆਪਾਂ ਬਠਿੰਡਾ ਲੇਕ, ਆ ਗਏ, ਪਹੁੰਚ ਗਏ ਅੰਦਰ। ਆ ਦੇਖੋ, ਇਦਾਂ ਦੇ ਪਾਰਕ ਬਣੇ ਹੋਏ ਆ ਲੇਕ 'ਚ, ਸਾਰਾ ਕੁਝ ਬੱਚਿਆਂ ਲਈ ਖੇਡਣ ਨੂੰ, ਖਿਡੌਣੇ ਜਾਂ ਹੋਰ ਕੁਛ ਆ, ਝੂਲੇ, ਹੋਰ ਲਟਰ ਪਟਰ, ਬਹੁਤ ਬਹੁਤ ਸਮਾਨ ਬਣਿਆ ਹੋਇਆ। ਜੰਪਿੰਗ ਪੈਡ ਬਣਿਆ ਹੋਇਆ, ਹੋਰ ਖਾਣ ਪੀਣ ਵਾਲੀ ਚੀਜ਼ਾਂ ਬਹੁਤ ਬਣੀਆਂ ਹੋਈਆਂ ਇਹਦੇ ਵਿੱਚ। ਆ ਗਿਆ ਲੇਕ, ਉਹ ਆ ਗਿਆ ਥਰਮਲ ਪਲਾਂਟ ਸਾਹਮਣੇ, ਤੇ ਆ ਗਿਆ ਟਿਕਟ ਕਾਊਂਟਰ। ਇੱਥੇ ਟਿਕਟ ਮਿਲਦੀ ਆ, ਇੱਕ ਝੂਲੇ ਵਾਲੀ ਵੀ ਟਿਕਟ ਮਿਲਦੀ ਆ ਤੇ ਇੱਥੇ ਉਹ ਕਿਸ਼ਤੀ ਵਾਲੀ ਵੀ ਟਿਕਟ ਮਿਲਦੀ ਆ। ਲਓ ਜੀ, ਇੱਧਰ ਖਾਣ ਪੀਣ ਨੂੰ ਸਾਰਾ ਕੁਝ ਬਣਾਇਆ ਹੋਇਆ। ਆਹ ਦੇਖੋ, ਆਹ ਖਾਣ ਪੀਣ ਨੂੰ ਦੁਕਾਨਾਂ ਬਣੀਆਂ ਹੋਈਆਂ। ਆਹ ਹੈਗੇ ਇੱਧਰ ਜਿਵੇਂ ਕਿਸ਼ਤੀ ਤੇ ਜਾਣਾ ਕਿਸੇ ਨੇ ਘੁੰਮਣ, ਉਹ ਬਣਿਆ ਹੋਇਆ ਸਾਰਾ। ਤੇ ਆਹ ਅੱਗੇ ਆ ਸਾਰੀਆਂ ਸ਼ਾਪ, ਖਾਣ ਪੀਣ ਵਾਲੀਆਂ ਸ਼ਾਪ, ਖਾ ਪੀ ਸਕਦੇ ਹੋ ਕੁਛ ਵੀ। ਤੇ ਇਹਦੀ ਟਿਕਟ ਵੀ ਉੱਧਰ ਹੀ ਲੱਗਦੀ ਆ, ਉਹ ਅੰਦਰ ਜਿਹੜੀ ਚੀਜ਼ ਖਾਣੀ ਆ ਉੱਧਰ ਟਿਕਟ ਲੱਗਦੀ ਹੈ ਇਹਦੀ। ਤੇ ਬਹੁਤ ਸੋਹਣਾ ਪਾਰਕ ਬਣਿਆ ਹੋਇਆ, ਪਾਰਕ ਬਣਿਆ ਹੋਇਆ ਤੇ ਇੱਧਰ ਲੇਕ ਬਣੀ ਹੋਈ ਆ, ਬਠਿੰਡਾ ਲੇਕ। ਤੇ ਆ ਬੱਚਿਆਂ ਦੇ ਖੇਡਣ ਨੂੰ ਪਾਰਕ ਜਾਂ ਘੁੰਮਣ ਨੂੰ ਪਾਰਕ ਬਣਿਆ ਹੋਇਆ। ਤੇ ਆਹ ਸਾਹਮਣੇ ਬਹੁਤ ਸੋਹਣਾ ਬਣਿਆ ਹੋਇਆ ਪਾਰਕ। ਆਹ ਦੇਖੋ ਬਠਿੰਡਾ ਲੇਕ, ਦੇਖੋ, ਚੈੱਕ ਕਰੋ ਤੁਸੀਂ, ਵਿਊ ਚੈੱਕ ਕਰੋ। ਲਓ, ਇਹ ਕਿਸ਼ਤੀਆਂ ਬਹੁਤ ਤੇਜ਼ ਚਲਾਉਂਦੇ ਬਾਈ। ਉਹ ਜਿਹੜੀ ਉਹ ਉੱਤੇ ਲਾਸਟ ਤੇ ਲਾਲ ਜਿਹੀ ਕਿਸ਼ਤੀ ਫਿਰਦੀ ਨਾ, ਬਹੁਤ ਤੇਜ਼ ਚੱਲਦੀ ਆ ਉਹ। ਆਹ ਸਕੂਲ ਵਾਲੇ ਬੱਚੇ ਆਏ ਹੋਏ ਆ, ਇਹਨਾਂ ਨਾਲ ਮੈਡਮ ਆ, ਇਹ ਜਾਂਦੇ ਆ ਕਿਸ਼ਤੀ 'ਚ ਬੈਠਣ। ਕਿਸ਼ਤੀ ਆਊਗੀ, ਉਹ ਗੇੜਾ ਦਵਾਉਂਦੀ ਆ। ਤੇ ਆਹ ਦੇਖੋ, ਸਾਰੀਆਂ ਟੂਰਿਸਟ ਵਾਲੀਆਂ ਕਿਸ਼ਤੀਆਂ ਹੀ ਆ ਇਹ। ਤੇ ਬੋਟ ਵੀ ਕਹਿ ਸਕਦੇ, ਬੋਟ ਵੀ ਕਹਿ ਸਕਦੇ ਇਹਨੂੰ ਆਪਾਂ। ਤੇ ਉਹ ਉੱਥੇ ਆਉਂਦੀ ਲਾਲ ਜਿਹੀ ਕਿਸ਼ਤੀ, ਬਹੁਤ ਤੇਜ਼ ਭੱਜਦੀ ਆ। ਮੈਂ ਤਾਂ ਦੇਖੀ ਆ ਨਾ ਵਾਹਵਾ ਟਾਈਮ ਦਾ, ਤੇ ਸਭ ਤੋਂ ਜ਼ਿਆਦਾ ਤੇਜ਼ ਚੱਲਦੀ। ਦੇਖੋ ਕਿਵੇਂ ਕਿਵੇਂ ਉਹਦੇ ਹੰਪ ਕਰਾਉਂਦਾ, ਜਿਵੇਂ ਆਪਾਂ ਮੋਟਰਸਾਈਕਲ ਦੇ ਨਹੀਂ ਕਰਾਉਂਦੇ ਹੁੰਦੇ, ਉੱਦਾਂ ਪਾਣੀ 'ਚ ਉਹਦੇ ਹੰਪ ਕਰਾਉਂਦਾ ਕਿਸ਼ਤੀ। ਦੇਖੋ ਕਿੰਨੀ ਤੇਜ਼ ਚੱਲੀ ਜਾਂਦੀ ਆ ਉਹ। ਦੇਖੋ, ਦੇਖੋ, ਬਹੁਤ ਤੇਜ਼ ਚੱਲਦੀ ਹੈ, ਘੱਟੋ ਘੱਟ 100 ਦੀ ਸਪੀਡ ਤੇ ਕਿਸ਼ਤੀ ਚੱਲਦੀ ਉਹ। 1 ਮਿੰਟ 'ਚ ਹੀ ਐਂ ਲੇਕ ਨੂੰ ਪਾਰ ਕਰਨ ਵਾਲੀ ਕੰਮ ਕਰਦੀ ਆ। ਦੇਖੋ ਕਿੰਨੀ ਤੇਜ਼ ਚੱਲਦੀ ਹੈ ਕਿਸ਼ਤੀ। ਦੇਖੋ, ਆਹ ਇੱਕ ਆਹ ਵਗ ਗਈ, ਇਹ ਤਾਂ ਹੌਲੀ ਚੱਲਦੀ ਹੈ ਜੀ, ਉਹ ਬਹੁਤ ਤੇਜ਼ ਚੱਲਦੀ ਕਿਸ਼ਤੀ। ਆਪਾਂ ਨੂੰ ਤਾਂ ਡਰ ਬਈ ਬਾਹਰ ਖੜ੍ਹਿਆਂ ਨੂੰ ਹੀ ਲੱਗੀ ਜਾਂਦਾ, ਤੇ ਆਪਾਂ ਬਹਿੰਦੇ ਨਹੀਂ ਕਿਸ਼ਤੀ 'ਚ, ਪਰ ਆਪਾਂ ਬੈਠੇ ਨਹੀਂ ਕਿਤੇ ਕਿਸ਼ਤੀ 'ਚ, ਡਰ ਲੱਗਦਾ। ਤੇ ਆਪਾਂ ਤੁਹਾਨੂੰ ਇੱਦਾਂ ਹੀ ਦਿਖਾ ਦਾਂਗੇ ਸਾਰਾ ਵਿਊ। ਇਹਦੀ ਕਿਸ਼ਤੀ ਦੀ ਟਿਕਟ ਹੈਗੀ 150 ਰੁਪਈਆ ਇੱਕ ਇੱਕ ਵਾਰੀ ਦਾ ਗੇੜਾ ਦੇਣ ਦਾ, ਵੀ ਪੰਜ ਚਾਰ ਗੇੜੇ ਲਵਾ ਦਿੰਦਾ ਤੁਹਾਨੂੰ ਕਿਸ਼ਤੀ 'ਚ, ਉਹਦਾ ਕਰਕੇ। ਉਹ ਥਰਮਲ ਪਲਾਂਟ ਦੇਖੋ ਅੱਗੇ ਕਿੰਨੇ ਸੋਹਣੇ ਲੱਗਦੇ ਆ ਬਣੇ ਹੋਏ ਨਾ, ਦੇਖੋ।
ਉਹ ਹੋ ਆ ਗਈ ਕਿਸ਼ਤੀ, ਉਹ ਇੱਧਰ ਆਊ ਵਾਪਸ ਆਪਣੇ ਕੋਲੇ ਹੁਣ। ਉਹਨਾਂ ਨੂੰ ਲਾਹੂ ਤੇ ਹੋਰ ਟੂਰਿਸਟ ਲੈ ਕੇ ਜਾਊਗੀ। ਤੇ ਲਾਈਫ ਜੈਕਟ ਪਾਉਣੀ ਆ, ਆਹ ਜਿਹੜੀ ਜੈਕਟਾਂ ਆਈਆਂ ਇਹ ਜ਼ਰੂਰ ਪਾਉਣੀਆਂ ਚਾਹੀਦੀਆਂ, ਕਿਉਂਕਿ ਝੀਲ ਬਹੁਤ ਡੂੰਘੀ ਕਹਿੰਦੇ ਆ, ਇਹ ਬਹੁਤ ਡੂੰਘੀ ਆ ਇਹ। ਦੇਖੋ ਦੇਖੋ ਕਿਵੇਂ ਟ੍ਰਿਪ ਕਰਦਾ ਤੇ ਕਿਸ਼ਤੀ ਦੇ। ਦੇਖੋ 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 ਦੇਖੋ, ਆ ਗਈ ਆਪਣੇ ਕੋਲੇ। ਹੁਣ ਬਹੁਤ ਤੇਜ਼ ਚੱਲਦੀ ਹੈ ਲਾਲ ਜੀ ਕਿਸ਼ਤੀ। ਦੇਖੋ ਇੱਕ ਹੋਰ ਟ੍ਰਿਪ ਕਰੂਗਾ ਜੀ। ਦੇਖੋ ਦੇਖ, ਬਹੁਤ ਸਪੀਡ ਨਾਲ ਆਉਂਦੀ ਹੈ। ਰੋਕਦੇ ਪਤਾ ਨਹੀਂ ਕਿੱਦਾਂ, ਕਿਹੜੇ ਹਿਸਾਬ ਨਾਲ ਰੋਕਦੀ ਹੈ ਇੰਨੀ ਸਪੀਡ ਨਾਲ ਕਿਸ਼ਤੀ, ਇਹ ਗੱਲ ਨਹੀਂ ਸਮਝ ਲੱਗੀ। ਇੰਨੀ ਤੇਜ਼ ਚੱਲੀ ਚੱਲੀ ਜਾਂਦੀ, ਹੌਲੀ ਪਤਾ ਨਹੀਂ ਕਿਵੇਂ ਹੁੰਦੀ ਆ। ਲੋ ਜੀ, ਆ ਬੱਚੇ ਜਾਣਗੇ ਕਿਸ਼ਤੀ ਦੇ ਵਿੱਚ। ਬਈ ਆਪਾਂ ਨੂੰ ਤਾਂ ਡਰ ਲੱਗਦਾ। ਪਹਿਲਾਂ ਸੀ ਇਰਾਦੇ ਬਣਾਏ ਵੀ ਚੱਲਦੇ ਹਾਂ, ਫਿਰ ਉਸ ਤੋਂ ਬਾਅਦ ਮੈਂ ਕਿਹਾ ਵੀ ਆਪਾਂ ਨਹੀਂ ਜਾਂਦੇ, ਆਪਾਂ ਨੂੰ ਡਰ ਲੱਗਦਾ ਇਹਦੇ ਵਿੱਚ। ਤੇ ਆਹ ਬੱਚੇ ਜਾਣਗੇ। ਦੇਖੋ ਬਹੁਤ ਸੋਹਣਾ ਨਜ਼ਾਰਾ, ਤੁਸੀਂ ਜ਼ਰੂਰ ਆਇਓ ਘੁੰਮਣ ਜਿੱਦੇ ਕਿਤੇ ਬਠਿੰਡੇ ਆਉਣਾ। ਤੇ ਇਹ ਥਰਮਲ ਪਲਾਂਟ ਦੇ ਬੈਕ ਸਾਈਡ ਬਣਿਆ ਹੋਇਆ। ਦੇਖੋ ਬੱਚੇ ਜਾਣਗੇ। ਚਲੋ ਜੀ, ਦੇਖੋ ਬਹੁਤ ਸੋਹਣਾ ਨਜ਼ਾਰਾ ਬਣਿਆ ਹੋਇਆ, ਬਹੁਤ ਸੋਹਣਾ ਬਣਿਆ ਹੋਇਆ। ਆਹ ਬੱਚੇ ਜਾਂਦੇ ਸਕੂਲ ਵਾਲੇ।
ਵਾਹ ਦੀਦੀ।
ਨਹੀਂ ਨਹੀਂ, ਮਤਲਬ what is this?
ਦੀਦੀ ਵਾਹ ਦੀਦੀ। ਦੀਦੀ।
ਲੋਗੋ ਆਪ।
ਦੇਖੋ ਚਲੋ ਜੀ, ਆਹ ਇਹਨਾਂ ਦੇ ਟੀਚਰ ਆ, ਇਹਨਾਂ ਨੂੰ ਲੈ ਕੇ ਜਾਂਦੀ ਆ। ਇਹਨਾਂ ਨੇ ਉਹ ਬੋਟ 'ਚ ਹੀ ਜਾਣਾ ਜਿਹੜੀ ਉਹ ਲਾਲ ਜੀ ਬੋਟ ਆਈ ਆ, ਉਹਦੇ ਵਿੱਚ ਹੀ ਜਾਣਗੇ ਸਾਰੇ ਬੱਚੇ। ਇਹ ਟੂਰ 'ਤੇ ਆਏ ਹੋਣਗੇ ਬੱਚੇ, ਉਹਦਾ ਕਰਕੇ ਇਹ ਸਾਰੇ ਉਹਦੇ ਵਿੱਚ ਜਾਣਗੇ, ਘੁੰਮਣਗੇ। ਲਓ ਜੀ, ਆਪਾਂ ਆ ਗਏ ਵਾਪਸ। ਤੇ ਇੱਥੇ ਅੱਜ ਸੰਡੇ ਕਰਕੇ ਫਿਰ ਵੀ ਨਹੀਂ ਕੁਛ ਹੈਗਾ ਐਡਾ ਵੀ ਸੰਡੇ ਆ, ਸੰਡੇ ਕਰਕੇ ਨਹੀਂ ਭੀੜ ਬਹੁਤ ਹੋ ਜਾਂਦੀ ਆ। ਚਲੋ ਜੀ, ਆਪਾਂ ਚੱਲਦੇ ਹਾਂ। ਸਤਿ ਸ਼੍ਰੀ ਅਕਾਲ।